ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਡਾਕਟਰ ਦਲਜੀਤ ਸਿੰਘ ਚੌਹਾਨ, ਪੰਜਾਬ ਪ੍ਰਧਾਨ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ, ਪਾਵਨ ਵਾਲਮੀਕ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ। ਪਿਛਲੇ ਦਿਨੀ ਸ਼ਰਾਈਨ ਬੋਰਡ ਪਾਵਨ ਵਾਲਮੀਕ ਤੀਰਥ ਅੰਮ੍ਰਿਤਸਰ ਅ, ਸਾਹਿਬ ਦੇ ਜਨਰਲ ਮੈਨੇਜਰ ਵੀਰ ਕੁਸ਼ਰਾਜ ਜੀ ਨੂੰ ਬਿਨਾਂ ਕੁਝ ਕਾਰਨ ਦੱਸੇ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਜਿਸ ਦੇ ਕਾਰਨ ਸਮਾਜ ਵਿੱਚ ਬੜਾ ਰੋਸ ਹੈ। ਪਿਛਲੇ ਦਿਨੀ ਅਹ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਸਰਪ੍ਰਸਤ ਪਾਵਨ ਵਾਲਮੀਕ ਤੀਰਥ ਦੇ, ਤੇ ਹੋਰ ਕੁਝ ਵੱਖ-ਵੱਖ ਜਥੇਬੰਦੀਆਂ ਨੇ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਫਿਰ ਤੋਂ ਜਨਰਲ ਮੈਨੇਜਰ ਬਹਾਲ ਕੀਤਾ ਜਾਵੇ, ਨਹੀਂ ਤਾਂ ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਪੂਰੇ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ। ਮੈਂ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੇਕਰ ਉਹਨਾਂ ਦੇ ਅਹੁਦੇ ਤੇ ਨਹੀਂ ਉਹਨਾਂ ਨੂੰ ਬਹਾਲ ਕੀਤਾ ਜਾਂਦਾ, ਤਾਂ ਆਉਣ ਵਾਲੇ ਦਸ ਮਾਰਚ ਨੂੰ ਪੂਰੇ ਪੰਜਾਬ ਦੇ ਵਿੱਚ ਬੰਦ ਕਰਨ ਦੀ ਕਾਲ ਜਿਹੜੀ ਦਿੱਤੀ ਹੈ, ਪੂਰਨ ਤੌਰ ਤੇ ਸਾਡਾ ਸਹਿਯੋਗ ਕੀਤਾ ਜਾਵੇ। ਧੰਨਵਾਦ।